ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਵਰੇ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਦੋਨੇ ਦੇ ਦੋਨੇ ਹੀ ਤੋਕੜ ਗੱਭਣ ਚੈੱਕ ਪਾਸ ਨੇ ਤੇ ਇੱਕ ਨਾਲ ਵੱਛੀ ਆ ਜੀ, ਉਹ ਬਾਈ ਨੇ ਨਾਲ ਗਾਂ ਦੇ ਫ੍ਰੀ ਦੇਣੀ ਆ ਜੀ ਜਿਹੜੀ ਗਾਂ ਦੀ ਵੱਛੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਪਿੰਦਰ ਜੀ, ਪਿੰਡ ਵਰੇ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਪਚਾਨਵੇਂ ਨੌ ਛੱਬੀ ਜੀ ਸੰਤਾਲੀ ਛੇ ਸੱਤਰ।
ਠੀਕ ਹੈ ਵੀਰੇ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਬਾਈ ਇਹ ਦੂਜਾ ਸੂਆ ਸੂਈ ਆ ਤੇ ਤੀਜੇ ਲਈ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਬਾਈ ਤਿੰਨਾਂ ਮਹੀਨਿਆਂ ਦੀ ਇਹ ਗੱਭਣ ਆ ਤੇ ਚੌਥਾ ਲੱਗ ਗਿਆ ਇਹਨੂੰ।
ਚੌਥਾ ਲੱਗ ਗਿਆ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਅੱਠ ਕਿਲੋ ਬਾਈ ਤਿਆਰ ਆ ਨੈਟ, ਦੇ ਦਾਂਗੇ ਬਾਈ ਕੰਡੇ ਤੇ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਡਨ ਹੈ ਜੀ।
ਬਿਲਕੁਲ ਬਾਈ ਓਕੇ ਆ।
ਜਿਹੜਾ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ ਜੀ।
ਹੈਗਾ ਬਾਈ ਆਪਣੇ ਕੋਲ ਟੀਕਾ ਜੀ,
ਠੀਕ ਆ, ਉਹ ਆਪਾਂ ਕੋਈ ਗੱਲ ਨਹੀਂ, ਜਿਹੜਾ ਲੈ ਕੇ ਜਾਊ ਉਹਨੂੰ ਦੇ ਦਾਂਗੇ ਜੀ।
ਉਰੋਂ ਖਾ ਲਾਂਗੇ। ਹਾਂਜੀ
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੱਜਰ ਦਾ ਵੀਰੇ ਕਿੰਨਾ ਕੁ ਦੁੱਧ ਰਿਹਾ ਜੀ ਇਹਦਾ?
ਸੱਜਰ ਬਾਈ ਬਾਰਾਂ ਤੇਰਾਂ ਕਿਲੋ ਬਾਈ ਚੋਇਆ ਵਾ
ਠੀਕ ਹੈ ਵੀਰੇ, ਸੋਹਣੀ ਪੰਜਾਬ ਵਾਲੀ ਵੱਡੀ ਜਰਸੀ ਹੈ ਜੀ।
ਬਾਈ, ਕੋਈ ਹਿਮਾਚਲ ਵਾਲੀ ਨਾ ਮੰਨੇ।
ਵੇਲ ਬਹੁਤ ਆ, ਹਾਈਟ ਬਹੁਤ ਆ ਜੀ। ਅੱਜ ਦਾ ਦੁੱਧ ਨੈਟ ਨੌ ਕਿਲੋ ਆ ਜੀ, ਤੁਸੀਂ ਚਾਹੇ ਅੱਠ ਮੰਨ ਕੇ ਆ ਜਾਓ ਜੀ। ਮੇਰੀ ਸਪੈਸ਼ਲ ਬੇਨਤੀ ਹੈ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤਿੰਨ ਮਹੀਨਿਆਂ ਤੋਂ ਪਲੱਸ ਗੱਭਣ ਚੈੱਕ ਪਾਸ ਕਰਾ ਕੇ ਲੈ ਜਾਓ ਜੀ। ਬਾਕੀ ਗਰਮੀਆਂ ਦਾ ਤੋਹਫਾ, ਕਰਮ ਵਾਲੀ ਦਾ ਦੁੱਧ ਹੋਊ ਸੰਘਣਾ ਮੱਝਾਂ ਵਰਗਾ ਵੀਰੇ, ਫੈਟ ਚੰਗੀ ਆਊਗੀ, ਚੰਗੀ ਆ ਵੈੜ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਜੀ। ਸੰਭੀ ਪਲੀ ਵੀ ਪੂਰੀ ਚੰਗੀ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਸਾਈਜ਼ ਦਾ। ਬਾਕੀ ਵੀਰੇ ਰੀਜਨਲ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ। ਸੂਏ ਤੀਜੇ ਵਾਸਤੇ ਗੱਭਣ, ਦੂਜਾ ਸੂਆ ਸੂਈ ਹੋਈ ਆ। ਆਪਦਾ ਡਾਕਟਰ ਲੈ ਆਇਓ ਤੇ ਬਾਈ ਦੇ ਘਰੇ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਜਾਓ। ਠੰਡੀ ਸੀਲ ਇੰਨੀ ਆ, ਨਿਆਣੇ ਦੀ ਲੋੜ ਨਹੀਂ ਵੀਰੇ, ਨਿਆਣੇ ਦੀ ਨਹੀਂ ਬੋਣਾ ਨਾ ਪਾਵੇ।
ਠੰਡੀ ਸੀਲ ਵੀਰੇ ਵਾਧੂ ਬਾਈ, ਜਿਹੜਾ ਜਵਾਕ ਚੋਈ ਆ। ਹਾਂਜੀ, ਪਾਉਣਾ ਪਾਲੇ ਬਾਈ, ਨਾ ਪਾਉਣਾ ਨਾ ਪਾਏ
ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਹੀ ਆ
ਬਾਈ। ਇਹਦਾ ਸੰਤਾਲੀ ਹਜ਼ਾਰ ਲੈਣਾ, ਮੁੱਲ ਕਰਾਉਣ ਬਾਈ ਜਿੰਨਾ ਕੋਈ ਮਰਜ਼ੀ ਕਰਾ ਲੇ, ਭਲਾ ਪੰਜਾਹ ਕਰਾ ਲੇ, ਬਵੰਜਾ ਕਰਾ ਲੇ।
ਲੈਣਾ ਹੀ ਆ ਸੰਤਾਲੀ।
ਹਾਂਜੀ,
ਇਹ ਵੀ ਗੱਲ ਬਾਈ ਦੀ ਸਹੀ ਆ ਬਈ, ਮੁੱਲ ਮੁੱਲ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲਵੇ, ਜਿਹੜੇ ਲੈਣੇ ਰੁਪਈਏ ਆ ਉਹ ਸੰਤਾਲੀ ਹਜ਼ਾਰ ਰੁਪਈਆ। ਕੋਈ ਬਾਹਲੀ ਭੰਨ ਤੋੜ ਵਾਲਾ ਬਾਈ ਕਹਿੰਦਾ ਆਪਾਂ ਨੂੰ ਨਾ ਫੋਨ ਲਾਵੇ। ਜਾਇਜ਼ ਹੀ ਆ ਡਿਮਾਂਡ। ਬਾਕੀ ਵੈੜ ਵੀਰੇ ਚੰਗੀ ਆ। ਤੇ ਦੋ ਨੰਬਰ ਵੀਰੇ ਸਿੰਗਾਂ ਵਾਲੀ ਵੈੜ, ਇਹ ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਬਾਈ ਦੂਜੇ ਵਾਸਤੇ ਗੱਭਣ, ਇਹਨੂੰ ਬਾਈ ਹੁਣ ਛੇਵਾਂ ਮਹੀਨਾ ਲੱਗ ਗਿਆ।
ਕਿੰਨੇ ਸਮੇਂ ਦੀ ਜੀ? ਠੀਕ ਆ, ਦੁੱਧੋਂ ਇਸ ਵਕਤ ਡਰਾਈ ਆ ਜੀ।
ਦੁੱਧੋਂ ਬਾਈ ਡਰਾਈ ਕੀਤੀ ਆ। ਹਾਂਜੀ, ਥਣਾਂ ਦੇ ਬਾਈ ਓਕੇ ਆ।
ਥਣਾਂ ਦੀ ਡਨ ਆ ਜੀ। ਹਾਂ, ਫੂਡ ਸ਼ਾਂਕ ਤਾਂ ਹੈ ਨਹੀਂ ਵੀਰੇ ਕੋਈ?
ਨਹੀਂ ਵੀਰੇ, ਫੂਡ ਸ਼ਾਂਕ ਭੋਰਾ ਨਹੀਂ, ਹਾਂਜੀ ਸੀਲ ਠੰਡੀ ਪੂਰੀ ਹੈ।
ਠੀਕ ਆ। ਜਿਹੜਾ ਵੀਰੇ ਬੱਚਾ ਇਹ ਇਸੇ ਵੈੜ ਦਾ ਜੀ?
ਹਾਂਜੀ, ਇਸੇ ਦੀ ਹੈ ਵੱਛੀ
ਆਹ ਵਾਲੀ ਜਰਸੀ ਵੱਛੀ ਆ ਜੀ, ਬੱਚਾ ਮਗਰ ਜਰਸੀ ਵੱਛੀ ਆ ਟੌਪ ਦੀ। ਇਹ ਫਿਰ ਨਾਲ ਹੀ ਦੇਣੀ ਆ, ਵਿੱਚ ਹੀ ਹੋਊਗੀ ਕੀਮਤ ਇਹਦੀ?
ਇਹ ਬਾਈ, ਨਾਲ ਹੀ ਦੇ ਦੇਣੀ ਵੱਛੀ ਇਹਦੇ।
ਠੀਕ ਹੈ ਵੀਰੇ, ਉਹ ਤੋੜ ਕੇ ਦਿਖਾ ਦਿਓ ਜੀ।
ਹਾਂਜੀ,
ਸਿੰਗ ਆ ਵੀਰੇ, ਮਾਰਦੀ ਮੂਰਦੀ ਤਾਂ ਨਹੀਂ ਜੀ?
ਮੈਂ ਕਿਹਾ ਬਾਈ ਜਮਾਂ ਹੀ ਭੋਰਾ ਨਹੀਂ ਲੈ।
ਠੀਕ ਹੈ ਵੀਰੇ, ਬਾਕੀ ਅੰਗ ਕ੍ਰੋਸ ਆ ਜੀ।
ਛੇ ਮਹੀਨਿਆਂ ਦੀ ਗੱਭਣ ਚੈੱਕ ਆ ਜੀ, ਤੇ ਦੁੱਧੋਂ ਇਸ ਵਕਤ ਡਰਾਈ ਆ ਜੀ, ਸਿੰਗ ਜ਼ਰੂਰ ਆ। ਤੇ ਬਾਈ ਕਹਿੰਦਾ ਠੰਡੀ ਸੀਲ ਦੀ ਗਰੰਟੀ ਹੋਊਗੀ, ਤੇ ਨਾਲ ਇਹਦੇ ਵੱਛੀ ਆ ਜੀ, ਉਹ ਬਾਈ ਕਹਿੰਦਾ ਨਾਲ ਆਪਾਂ ਫ੍ਰੀ ਹੀ ਦੇਣੀ ਆ। ਬਾਕੀ ਥਣਾਂ ਦੇ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕੋਈ ਗੱਲ ਨਹੀਂ ਜੀ, ਇੱਥੇ ਬੰਨ ਲਓ ਚਾਹੇ ਤੁਸੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਜੀ?
ਇਹ ਬਾਈ ਪੱਚੀ ਹਜ਼ਾਰ ਰੁਪਈਆ ਇਹਦੀ।
ਠੀਕ ਹੈ ਵੀਰੇ।
ਹਾਂਜੀ, ਬਾ ਕੋਈ ਬਾਹਲਾ ਨਾ ਐਵੇਂ ਧੱਕਾ ਕਰੇ।
ਠੀਕ ਹੈ ਵੀਰੇ, ਪੱਚੀ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦਾ ਲੈਣਾ।
ਪੱਚੀ ਹਜ਼ਾਰ ਤੇ
ਸੰਭੀ ਪਲੀ ਪੂਰੀ ਚੰਗੀ ਆ। ਇਹਨੇ ਸੱਜਰ ਨੇ ਵੀਰੇ ਕਿੰਨਾ ਕੁ ਦੁੱਧ ਦਿੱਤਾ ਜੀ?
ਬਾਈ ਅੱਠ ਕਿਲੋ ਚ ਹੋਇਆ ਥੱਲਿਓ।
ਅੱਠ ਕਿਲੋ। ਠੀਕ ਹੈ ਵੀਰੇ।
ਹਾਂਜੀ।
ਬਾਕੀ ਨਗ ਤੁਹਾਨੂੰ ਨਾਲ ਵੱਛੀ ਵੀ ਮਿਲ ਜਾਣੀ ਹੈ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।